ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਦੀਆਂ ਕੁਝ ਕਿਸਮਾਂ ਬਾਰੇ ਜੋ ਕਿ ਇਸ ਸੀਜ਼ਨ ਦੇ ਵਿੱਚ ਚੰਗਾ ਝਾੜ ਦੇ ਰਹੀਆਂ ਨੇ। ਸੋ ਪੰਜਾਬ ਦੇ ਹਰ ਇੱਕ ਇਲਾਕੇ ਦੇ ਵਿੱਚ ਲਗਭਗ ਵਾਢੀ ਦਾ ਕੰਮ ਪੂਰੇ ਜ਼ੋਰਾਂ 'ਤੇ ਚੱਲ ਰਿਹਾ ਹੈ। ਸੋ ਕੁਝ ਕੁ ਏਰੀਏ ਆ ਜੋ ਤੇਜ਼ ਮੀਂਹ ਜਾਂ ਤੇਜ਼ ਹਵਾ ਜਾਂ ਗੜੇਮਾਰੀ ਦੇ ਨਾਲ ਕੁਝ ਕੁ ਇਲਾਕਿਆਂ ਦੇ ਵਿੱਚ ਫਸਲਾਂ ਦਾ ਨੁਕਸਾਨ ਵੀ ਹੋਇਆ ਹੈ। ਸੋ ਦੋਸਤੋ, ਵੈਸੇ ਤਾਂ ਇਸ ਸੀਜ਼ਨ ਦੇ ਵਿੱਚ ਲਗਭਗ ਹਰ ਇੱਕ ਵੈਰਾਈਟੀ ਦਾ ਹੀ ਝਾੜ ਚੰਗਾ ਦੇਖਣ ਨੂੰ ਮਿਲ ਰਿਹਾ ਹੈ ਕਣਕ ਦਾ, ਪਰ ਕੁਝ ਕੁ ਜਿਹੜੀਆਂ ਨਾਮਵਰ ਵੈਰਾਈਟੀਆਂ ਸੋ ਚੰਗਾ ਝਾੜ ਦਿੱਤਾ ਹੈ ਉਹਨਾਂ ਨੇ। ਕਿਹੜੀਆਂ ਕਿਹੜੀਆਂ ਉਹ ਤਿੰਨ ਕਿਸਮਾਂ? ਸੋ ਸਭ ਤੋਂ ਵੱਡੀ ਗੱਲ ਤਾਂ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਕੋਸ਼ਿਸ਼ ਕਰੋ ਕਿ ਇਹਨਾਂ ਵੈਰਾਈਟੀਆਂ ਦਾ ਬੀਜ ਜਿਹੜਾ ਹੁਣ ਤੋਂ ਹੀ ਰੱਖ ਲਓ, ਤਾਂ ਕਿ ਅੱਗੇ ਆਉਣ ਵਾਲੇ ਸਾਲ ਦੇ ਵਿੱਚ ਇਹੀ ਤੁਹਾਡਾ ਦਿੱਤਾ ਹੋਇਆ ਬੀਜ ਤੁਹਾਨੂੰ ਦਸ ਰੁਪਈਏ, ਵੀਹ ਰੁਪਈਏ, ਪੰਦਰਾਂ ਰੁਪਈਏ ਤੁਸੀਂ ਮਹਿੰਗਾ ਖਰੀਦਣਾ ਹੈ। ਸੋ ਗੱਲ ਕਰੀਏ ਮੁੱਦੇ ਦੀ, ਇਸ ਸੀਜ਼ਨ ਦੀਆਂ ਤਿੰਨ ਕਿਸਮਾਂ। ਸੋ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ P B W ਅੱਠ ਸੌ ਛੱਬੀ ਦੀ। ਸੋ ਬਿਜਾਈ ਦੇ ਮੌਕੇ ਕਾਫੀ ਡਿਮਾਂਡ ਰਹੀ ਇਸ ਬੀਜ ਦੀ ਅਤੇ ਪੂਰੀ ਚਰਚਾ ਦੇ ਵਿੱਚ ਰਹੀ ਹੈ ਵੈਰਾਈਟੀ P B W ਅੱਠ ਸੌ ਛੱਬੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਘੋਸ਼ਿਤ ਕੀਤੀ ਗਈ ਇਹ ਵੈਰਾਈਟੀ ਦਾ ਜਿਹੜਾ ਔਸਤਨ ਝਾੜ ਪਾਇਆ ਗਿਆ ਹੁਣ ਤੱਕ, ਉਹ ਪਚਵੰਜਾ ਤੋਂ ਲੈ ਕੇ ਸੱਠ ਮਣ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜੀ ਇਹਦੀ ਔਸਤ ਆ ਰਹੀ ਹੈ।
ਜੇ ਗੱਲ ਖਾਸੀਅਤ ਦੀ ਕੀਤੀ ਜਾਵੇ ਤਾਂ ਇਹ ਵੈਰਾਈਟੀ ਦੀ ਇੱਕ ਖਾਸੀਅਤ ਹੈ ਕਿ ਇਹ ਦਰਮਿਆਨੇ ਕੱਦ ਦੇ ਨਾਲ ਦਰਮਿਆਨੇ ਸਮੇਂ ਦੇ ਵਿੱਚ ਪੱਕਣ ਵਾਲੀ ਕਿਸਮ ਆ। ਸੋ ਅੱਗੇ ਜਾ ਕੇ ਆਉਣ ਵਾਲੀਆਂ ਪੀਲੀ ਕੁੰਗੀ ਵਰਗੀਆਂ ਸਮੱਸਿਆ ਦਾ ਫੁੱਲ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ ਵੈਰਾਈਟੀ। ਸੋ ਨੰਬਰ ਦੋ 'ਤੇ ਵੈਰਾਈਟੀ
D B W ਇੱਕ ਸੌ ਸਤਾਸੀ। ਸੋ D B W ਇੱਕ ਸੌ ਸਤਾਸੀ ਤੇ D B W ਤਿੰਨ ਸੌ ਤਿੰਨ, ਸੋ ਇਹਨਾਂ ਦੋਵਾਂ ਕਿਸਮਾਂ ਦਾ ਵੀ ਇਸ ਸਾਲ ਦੇ ਵਿੱਚ ਚੰਗਾ ਝਾੜ ਦੇਖਣ ਨੂੰ ਮਿਲਿਆ ਹੈ ਅਤੇ ਇਹਨਾਂ ਦੀ ਵੀ ਔਸਤ ਜਿਹੜਾ ਝਾੜ ਆ ਲਗਭਗ ਪਚਵੰਜਾ ਤੋਂ ਲੈ ਕੇ ਸੱਠ ਬਾਹਠ ਮਣ ਤੱਕ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਇਹਦੀ ਔਸਤ ਆ ਉਹ ਆ ਰਹੀ ਆ। ਸੋ ਕਰਨਾਲ ਯੂਨੀਵਰਸਿਟੀ ਵੱਲੋਂ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਇਹ ਵੈਰਾਈਟੀਆਂ ਸੱਤਰ ਪਝੱਤਰ ਮਣ ਝਾੜ ਦੇਣ ਦੀ ਸਮਰੱਥਾ ਰੱਖਦੀਆਂ ਹਨ, ਜੇਕਰ ਆਪਾਂ ਇਹਨਾਂ ਦੇ ਵਿੱਚ ਛੋਟੇ ਤੱਤਾਂ ਦੀ ਪੂਰਤੀ ਸਮੇਂ-ਸਮੇਂ ਸਿਰ ਪੂਰੀ ਕਰਦੇ ਰਵਾਂਗੇ, ਜਿਵੇਂ ਕਿ ਆਪਾਂ ਐਨ ਪੀ ਕੇ ਬੋਰਨ ਵਗੈਰਾ ਦੀ ਵਰਤੋਂ ਕਰਦੇ ਆਏ ਹਾਂ। ਸੋ potash, phosphorus, nitrogen, boron, ਸੋ ਐਵੇਂ ਦੇ ਜੋ ਵੀ ਛੋਟੇ ਤੱਤ ਪਾਏ ਜਾਂਦੇ ਆ, ਜ਼ਿੰਕ ਵਗੈਰਾ, ਸੋ ਉਹਨਾਂ ਦੀ ਜੇਕਰ ਆਪਾਂ ਪੂਰਤੀ ਕਰਦੇ ਰਵਾਂਗੇ ਤਾਂ ਇਹ ਕਣਕਾਂ ਹੋਰ ਵੀ ਚੰਗਾ ਝਾੜ ਦੇਣ ਦੀ ਸਮਰੱਥਾ ਰੱਖਦੀਆਂ। ਸੋ ਨੰਬਰ ਤਿੰਨ 'ਤੇ ਜੋ ਸਭ ਤੋਂ ਜ਼ਿਆਦਾ ਇੱਕ ਨੰਬਰ 'ਤੇ ਜਾ ਰਹੀ ਹੈ ਵੈਰਾਈਟੀ D B W ਤਿੰਨ ਸੌ ਸਤਾਈ। ਸੋ D B W ਤਿੰਨ ਸੌ ਸਤਾਈ ਦਾ ਇਸ ਸਾਲ ਜੋ ਸਭ ਤੋਂ ਜ਼ਿਆਦਾ ਝਾੜ ਦੇਖਣ ਨੂੰ ਮਿਲ ਰਿਹਾ ਹੈ, ਇਹ ਗੱਲ ਮੈਂ ਸਿਰਫ ਉਹਨਾਂ ਦੀ ਕਰੂੰਗਾ ਜਿਨ੍ਹਾਂ ਨੂੰ ਬੀ ਬਿਲਕੁਲ ਓਰੀਜਨਲ ਮਿਲਿਆ ਹੈ ਜਾਂ ਫਿਰ ਯੂਨੀਵਰਸਿਟੀ ਦੇ ਵਿੱਚੋਂ ਬੀ ਖਰੀਦਿਆ ਗਿਆ ਹੈ। ਨਵੀਂ ਕਿਸਮ ਆਉਣ ਦੇ ਕਾਰਨ ਇਸ ਬੀ ਦੇ ਨਾਲ ਕਾਫੀ ਛੇੜਛਾੜ ਵੀ ਹੋਈ ਆ।
ਸੋ ਜਿੱਥੇ ਓਰੀਜਨਲ ਬੀ ਮਿਲਿਆ ਹੈ, ਤੱਤਾਂ ਦੀ ਪੂਰਤੀ ਕੀਤੀ ਗਈ ਆ, ਸੋ ਉੱਥੇ ਇਸ ਵੈਰਾਈਟੀ ਨੇ ਇੱਕ ਬਹੁਤ ਵੱਡਾ ਚਮਤਕਾਰ ਕੀਤਾ ਹੈ, ਬਹੁਤ ਚੰਗਾ ਝਾੜ ਦਿੱਤਾ ਇਸ ਵੈਰਾਈਟੀ ਨੇ। ਇਸ ਦਾ ਝਾੜ ਜਿਹੜਾ ਹੈ ਸੱਠ ਤੋਂ ਲੈ ਕੇ ਸੱਤਰ ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਇਹਦੀ ਰਿਪੋਰਟ ਆ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਅੱਜ ਦੇ ਦਿਨਾਂ ਤੱਕ ਆ ਚੁੱਕੀ ਆ। ਸੋ ਕਾਫੀ ਚੰਗੀ, ਕਾਫੀ ਵਧੀਆ ਮੰਨੀ ਗਈ ਹੈ ਵੈਰਾਈਟੀ ਅਤੇ ਜੋ ਫੰਗਸ ਵਾਲੀਆਂ ਸਮੱਸਿਆ ਉਹਨਾਂ ਦਾ ਵੀ ਫੁੱਲ ਟਾਕਰਾ ਕਰਦੀ ਹੈ ਵੈਰਾਈਟੀ। ਸੋ ਕੋਸ਼ਿਸ਼ ਕਰੋ ਕਿ ਇਸ ਦਾ ਬੀਜ ਹੁਣ ਤੋਂ ਹੀ ਲੈ ਕੇ ਰੱਖਿਆ ਜਾਵੇ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਵੈਰਾਈਟੀ ਦੀ ਜ਼ਿਆਦਾ ਡਿਮਾਂਡ ਹੋਣ ਦੇ ਕਾਰਨ ਕੋਈ ਬੀਜ ਦੇ ਨਾਲ ਛੇੜਖਾਨੀ ਨਾ ਹੋਵੇ। ਸੋ ਸਾਰੀਆਂ ਕਿਸਮਾਂ ਦਾ ਹੀ ਇਸ ਸਾਲ ਦੇ ਵਿੱਚ ਲਗਭਗ ਚੰਗਾ ਝਾੜ ਵੇਖਣ ਨੂੰ ਮਿਲ ਰਿਹਾ ਹੈ। ਸੋ ਪੰਜਾਹ ਤੋਂ ਪਚਵੰਜਾ ਮਣ ਹਰ ਇੱਕ ਵੈਰਾਈਟੀ ਦਾ ਆਮ ਹੀ ਝਾੜ ਆ ਰਿਹਾ ਹੈ। ਸਭ ਤੋਂ ਵੱਡੀ ਖੇਡ ਕੁਦਰਤ ਦੀ ਆ, ਇਸ ਵਾਰ ਮੌਸਮ ਥੋੜ੍ਹਾ ਜਿਹਾ ਝਾੜ ਦੇ ਲਈ ਅਨੁਕੂਲ ਰਿਹਾ ਹੈ। ਸੋ ਮਗਰਲੇ ਦਿਨਾਂ ਦੇ ਵਿੱਚ ਜੇਕਰ ਤੇਜ਼ ਗਰਮੀ ਪੈਂਦੀ ਤਾਂ ਝਾੜ ਘਟਣ ਦੇ ਚਾਂਸ ਸੀ। ਸੋ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਘੱਟ ਹੋਣ ਦੇ ਕਾਰਨ ਸੋ ਕਣਕਾਂ ਦਾ ਚੰਗਾ ਝਾੜ ਰਿਹਾ ਹੈ। ਬਾਕੀ ਇਹ ਸਨ ਤਿੰਨ ਵੈਰਾਈਟੀਆਂ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਟੌਪ ਕੀਤਾ ਹੈ ਝਾੜ ਦੇ ਵਿੱਚ। ਸੋ ਦੋਸਤੋ, ਇਕੱਲਾ ਝਾੜ ਵੈਰਾਈਟੀ ਦਾ ਨਹੀਂ ਹੁੰਦਾ, ਝਾੜ ਮਿਹਨਤ ਦਾ ਵੀ ਆ। ਸੋ ਵੀਡੀਓ ਬਣਾਉਣ ਦਾ ਇੱਕ ਇਹ ਵੀ ਮਕਸਦ ਆ ਕਿ ਛੋਟੇ ਤੱਤਾਂ ਦੀ ਪੂਰਤੀ ਕਰਦੇ ਰਹੋ, ਐਨ ਪੀ ਕੇ ਵਗੈਰਾ ਦੀ ਫਸਲ ਦੇ ਵਿੱਚ ਸਮੇਂ-ਸਮੇਂ ਸਿਰ ਵਰਤੋਂ ਕਰਦੇ ਰਹੋ ਤਾਂ ਕਿ ਤੁਹਾਡੀ ਜੇਬ ਦਾ ਖਰਚਾ ਵੀ ਬਚ ਸਕੇ ਅਤੇ ਅੱਗੇ ਜਾ ਕੇ ਜਿਹੜਾ ਤੁਹਾਨੂੰ ਝਾੜ ਮਿਲਣਾ ਉਹ ਵੀ ਫਸਲ ਦਾ ਚੰਗਾ ਮਿਲਦਾ ਰਹੇ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।